ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਇੱਕ ਬਹੁਤ ਜ਼ਿਆਦਾ ਇੰਪੋਰਟੈਂਟ information ਸ਼ੇਅਰ ਕਰਨੀ ਹੈ, ਕਿਉਂਕਿ ਇੱਕ ਬਹੁਤ ਵੱਡੀ ਕਨਫਿਊਜ਼ਨ ਦਾ ਕਰਕੇ ਬਹੁਤ ਸਾਰੀਆਂ ਫਾਈਲਸ ਜਿਹੜੀਆਂ ਨੇ Canada ਦੀਆਂ, ਉਹ ਰਿਜੈਕਟ ਹੋ ਰਹੀਆਂ ਨੇ। ਗੱਲ ਕਰ ਰਹੇ ਹਾਂ ਸਟੂਡੈਂਟ Visa ਦੀ, ਖਾਸ ਕਰਕੇ ਜਿਨ੍ਹਾਂ ਨੇ ਵੀ P A L, provincial attestation letter, ਜਾਂ T A L expiring ਤੋਂ ਬਾਅਦ ਫਾਈਲਿੰਗ ਕੀਤੀ ਹੈ ਜਾਂ ਉਹਨਾਂ ਦਾ ਇਹ ਡਾਕੂਮੈਂਟ ਐਕਸਪਾਇਰ ਹੋ ਗਿਆ ਹੈ, ਤਾਂ ਉਸ ਤੋਂ ਬਾਅਦ ਉਹਨਾਂ ਦੀ ਫਾਈਲ ਰਿਜੈਕਟ ਹੋ ਰਹੀ ਹੈ। ਰਿਜੈਕਟ ਦੇ ਜਿਹੜੇ ਕਾਰਨ ਨੇ, ਉਹ ਵੀ ਬੜੇ ਸਿੰਪਲ ਆ ਰਹੇ ਨੇ ਤੇ ਅੱਜ ਦੀ ਵੀਡੀਓ ਦੇ ਵਿੱਚ ਇਸ ਟੌਪਿਕ ਤੇ ਤੁਹਾਡੇ ਨਾਲ ਡਿਸਕਸ਼ਨ ਕਰਨਾ ਬੇਹੱਦ ਲਾਜ਼ਮੀ ਹੋ ਜਾਂਦਾ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਸਿਰਫ ਤੁਹਾਡਾ ਚੈਨਲ ਹੈ ਜਿੱਥੇ ਸਿਰਫ ਤੁਹਾਡੀ ਗੱਲ ਹੁੰਦੀ ਹੈ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਇਆ ਜਾਂਦਾ। ਕੇਪਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਹੁਣ ਪਿਛਲੇ ਦੋ ਹਜ਼ਾਰ ਚੌਵੀ ਦੇ ਵਿੱਚ Canada ਨੇ ਅਨਾਉਂਸ ਕੀਤਾ ਕਿ ਭਈ ਜੇਕਰ ਤੁਸੀਂ Canada ਦੇ ਲਈ ਫਾਈਲਿੰਗ ਕਰਨੀ ਹੈ ਤਾਂ ਤੁਹਾਨੂੰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ, ਯਾਨੀ ਉਸ ਪ੍ਰੋਵਿੰਸ ਤੋਂ ਇੱਕ ਅਟੈਸਟੇਸ਼ਨ ਲੈਟਰ ਲੈਣਾ ਲਾਜ਼ਮੀ ਹੋਵੇਗਾ, ਯਾਨੀ ਕਿ ਉਸ ਪ੍ਰੋਵਿੰਸ ਦੀ ਰਿਕਮੈਂਡੇਸ਼ਨ ਜ਼ਰੂਰੀ ਹੈਗੀ ਹੈ। ਉਹਦੀ ਜਿਹੜੀ ਵੈਲਿਡਿਟੀ ਦੋ ਹਜ਼ਾਰ ਚੌਵੀ ਦੇ ਵਿੱਚ ਪੀਏਐਲ ਲੈਟਰ ਜਿਹੜੇ ਇਸ਼ੂ ਕੀਤੇ ਗਏ, ਉਹਦੀ ਵੈਲਿਡਿਟੀ ਜ਼ਿਆਦਾਤਰ ਲੈਟਰ ਦੀ ਜਿਹੜੀ ਆ ਉਹ ਇੱਕੀ ਜਨਵਰੀ ਦੋ ਹਜ਼ਾਰ ਪੱਚੀ ਸੀਗੀ। ਹੁਣ ਕਈਆਂ ਦੀ ਫਾਈਲ ਐਮਬੈਸੀ ਦੇ ਵਿੱਚ ਲੱਗੀ ਸੀਗੀ, ਪਰ ਪੀਏਐਲ ਲੈਟਰ ਯਾਨੀ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਉਹਨਾਂ ਦਾ ਐਕਸਪਾਇਰ ਹੋ ਗਿਆ, ਯਾਨੀ ਕਿ ਉਹਨਾਂ ਦਾ ਰਿਜ਼ਲਟ ਜਿਹੜਾ ਉਹ ਇੱਕੀ ਜਨਵਰੀ ਦੋ ਹਜ਼ਾਰ ਪੱਚੀ ਤੋਂ ਬਾਅਦ ਆਇਆ, ਤਾਂ ਉਹਨਾਂ ਦੀ ਫਾਈਲ ਜਿਹੜੀ ਆ ਉਹਨੂੰ ਰਿਜੈਕਟ ਕਰ ਦਿੱਤਾ ਗਿਆ। ਰਿਜੈਕਟ ਦੇ ਕਈ ਰੀਜ਼ਨ ਆ ਰਹੇ ਨੇ, ਪਰ ਜਿਹੜਾ ਕਾਮਨ ਜਿਹਾ ਰੀਜ਼ਨ ਆ ਰਿਹਾ ਉਹ ਸਿਰਫ ਇੱਕ ਆ ਰਿਹਾ ਕਿ your purpose of visit not consistent with the temporary stay given in your application। ਤੇ then ਉਸ ਤੋਂ ਇਲਾਵਾ ਨਾ ਕੋਈ ਫਾਈਨੈਂਸ਼ੀਅਲ ਦਾ, ਨਾ ਕੋਈ ਐਕੈਡਮਿਕ ਦਾ ਆ ਰਿਹਾ, ਨਾ ਕੋਈ ਲੈਂਗੁਏਜ ਐਬਿਲਿਟੀ ਦਾ ਆ ਰਿਹਾ, ਨਾ ਹੀ ਕੋਈ ਪ੍ਰਪੋਜ਼ ਸਟੱਡੀ ਨੂੰ ਲੈ ਕੇ ਆ ਰਿਹਾ, ਨਾ ਹੀ ਕਿਸੇ ਤਰ੍ਹਾਂ ਦਾ ਹੋਰ ਰੀਜ਼ਨ ਆ ਰਿਹਾ। ਇੱਕ ਲਾਈਨ ਲਿਖ ਕੇ ਤੁਹਾਡੀ ਫਾਈਲ ਰਿਜੈਕਟ ਕਰ ਦਿੱਤੀ ਜਾਂਦੀ ਹੈ। ਹੁਣ ਉਹਨਾਂ ਸਟੂਡੈਂਟਸ ਨੂੰ ਕਈ ਵਾਰੀ ਏਜੰਟ ਇਹ ਸਲਾਹ ਦਿੰਦੇ ਨੇ ਕਿ ਭਈ ਤੁਸੀਂ ਰੀਕਨਸੀਡਰੇਸ਼ਨ ਵਾਲੇ ਪਾਸੇ ਨੂੰ ਤੁਰ ਪਓ। ਰੀਕਨਸੀਡਰੇਸ਼ਨ ਵਾਲੇ ਪਾਸੇ ਨੂੰ ਮੇਰੇ ਹਿਸਾਬ ਨਾਲ, ਜੋ ਮੇਰੀ ਪਰਸਨਲ ਥਿੰਕਿੰਗ ਹੈ, ਹਾਲਾਂਕਿ ਇਹਦੀ ਕੋਈ ਆਫੀਸ਼ੀਅਲੀ ਨੋਟੀਫਿਕੇਸ਼ਨ ਨਹੀਂ ਹੈਗੀ ਜਿਹਦੇ ਆਧਾਰ ਤੇ ਮੈਂ ਤੁਹਾਨੂੰ ਦੱਸ ਰਿਹਾ, ਮੇਰੀ ਥਿੰਕਿੰਗ ਦੇ ਹਿਸਾਬ ਦੇ ਨਾਲ ਇਹ ਹੈ ਕਿ ਜੇਕਰ ਤੁਹਾਡਾ ਡਾਕੂਮੈਂਟ ਕੋਈ ਵੀ ਇਦਾਂ ਦਾ ਹੈ ਜਿਹਦੀ ਵੈਲਿਡਿਟੀ ਐਕਸਪਾਇਰ ਹੋ ਗਈ ਹੈ, ਉਹਦੇ ਬਿਹਾਫ ਤੇ Visa ਆਫੀਸਰ ਤੁਹਾਡਾ ਡਿਸੀਜਨ ਪਲਟ ਕਿਵੇਂ ਸਕਦਾ ਹੈ?
ਸੋ ਇਸ ਕਰਕੇ ਆਪਣਾ ਨਵਾਂ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਲੈ ਲਿਓ ਜਾਂ ਟੀ ਏ ਲੈਟਰ ਲੈ ਲਿਓ, ਉਸ ਤੋਂ ਬਾਅਦ ਹੀ ਫਾਈਲਿੰਗ ਦੁਬਾਰਾ ਕਰਿਓ। ਰੀਕਨਸੀਡਰੇਸ਼ਨ ਵੀ ਜੇਕਰ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਨਵੇਂ ਪੀ ਏ ਐਲ ਦੇ ਨਾਲ ਪਾਉਣ ਦੀ ਹਿਮਾਕਤ ਨਾ ਕਰਿਓ, ਕਿਉਂਕਿ ਉਨੀ ਦੇਰ ਨੂੰ ਬਹੁਤ ਟਾਈਮ ਹੋ ਜਾਣਾ ਹੈ। ਤੇ ਜੇਕਰ ਤੁਸੀਂ ਪਾਉਂਦੇ ਵੀ ਹੋ ਤਾਂ ਡਾਕੂਮੈਂਟ ਰਿਪਲੇਸਮੈਂਟ ਦੀ ਗੱਲ ਹੈ, ਮੇ ਬੀ ਹੋ ਸਕਦਾ ਹੈ ਕਿ ਤੁਹਾਨੂੰ Visa ਆਫੀਸਰ ਵੇਟ ਹੀ ਕਰਾਉਂਦਾ ਰਹਿ ਜੇ, ਐਮਬੈਸੀ ਵੇਟ ਹੀ ਕਰਾਉਂਦੀ ਰਹਿ ਜੇ, ਤੁਹਾਡਾ ਡਿਸੀਜਨ ਜਲਦੀ ਨਾ ਬਣੇ ਜਾਂ ਫਿਰ ਦੁਬਾਰਾ ਤੁਹਾਡਾ ਜਿਹੜਾ ਰੀਕਨਸੀਡਰੇਸ਼ਨ ਹੈ ਉਹਨੂੰ ਐਕਸੈਪਟ ਨਾ ਕੀਤਾ ਜਾਵੇ। ਹੁਣ ਕਈ ਬੱਚੇ ਇਹ ਵੀ ਕੁਐਸਚਨ ਪੁੱਛਦੇ ਨੇ ਕਿ ਸਰ, ਇਸ ਕੰਡੀਸ਼ਨ ਦੇ ਵਿੱਚ ਰੀਕਨਸੀਡਰੇਸ਼ਨ ਦਾ ਟਾਈਮ ਪੀਰੀਅਡ ਕਿੰਨਾ ਲੱਗਦਾ, ਉਹਦੀ ਟਾਈਮ ਲਾਈਨ ਕੀ ਹੈ, ਕਿੰਨੇ ਸਮੇਂ ਦੇ ਵਿੱਚ ਉਹਦਾ ਰਿਜ਼ਲਟ ਆ ਜਾਂਦਾ? ਦੇਖੋ, ਇੱਕ ਗੱਲ ਬੜੇ ਧਿਆਨ ਨਾਲ ਸੁਣਿਓ, ਰੀਕਨਸੀਡਰੇਸ਼ਨ ਦੀ ਕੋਈ ਵੀ ਫਿਲਹਾਲ ਆਫੀਸ਼ੀਅਲ ਟਾਈਮਿੰਗ ਨਹੀਂ ਹੈਗੀ। ਸੋ ਇਹਨੂੰ ਆਪਾਂ ਮਤਲਬ ਪ੍ਰੋਪਰ ਦੱਸ ਸਕੀਏ ਤੁਹਾਨੂੰ ਜਾਂ ਪ੍ਰੋਪਰ ਆਇਡੈਂਟੀਫਾਈ ਕਰ ਸਕੀਏ ਕਿ ਇੰਨਾ ਟਾਈਮ ਲੱਗ ਰਿਹਾ ਰੀਕਨਸੀਡਰੇਸ਼ਨ ਨੂੰ। ਕਿਸੇ ਦਾ ਪੰਦਰਾਂ ਵੀਹ ਦਿਨ ਚ ਵੀ ਹੋ ਜਾਂਦਾ, ਕਿਸੇ ਨੂੰ ਦੋ ਤਿੰਨ ਮਹੀਨੇ ਦਾ ਵੀ ਟਾਈਮ ਲੱਗ ਜਾਂਦਾ ਹੈ ਤੇ ਉਸ ਤੋਂ ਬਾਅਦ ਵੀ ਐਕਸੈਪਟ ਨਹੀਂ ਹੁੰਦਾ। ਹਾਂ, ਰੀਕਨਸੀਡਰੇਸ਼ਨ ਤੁਸੀਂ ਜੇ ਫਾਈਲ ਕੀਤਾ ਹੈ ਤਾਂ ਉਹਦੇ ਪੈਰਲਲ ਤੁਸੀਂ ਫਾਈਲ ਲਗਾ ਸਕਦੇ ਹੋ ਆਪਣੀ ਦੂਜੀ ਨਵੀਂ ਫਾਈਲ, ਪਰ ਰੀਕਨਸੀਡਰੇਸ਼ਨ ਤੁਸੀਂ ਤਾਂ ਕਰਿਓ ਜੇਕਰ ਪੀਏ ਲੈਟਰ ਜਿਹੜਾ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਤੁਹਾਡਾ ਵੈਲਿਡ ਹੈ। ਜੇ ਨਹੀਂ ਵੈਲਿਡ ਹੈਗਾ ਤੇ ਨਾ ਕਰਿਓ। ਹੁਣ ਜਿਨ੍ਹਾਂ ਦੀ ਫਾਈਲ ਐਮਬੈਸੀ ਦੇ ਵਿੱਚ ਪਈ ਹੈ, ਉਹਨਾਂ ਨੂੰ ਚਾਹੀਦਾ ਹੈ ਕਿ ਉਹ ਆਪਣਾ, ਜੇਕਰ ਉਹਨਾਂ ਦਾ ਪੀ ਏ ਐਲ ਲੈਟਰ ਐਕਸਪਾਇਰ ਹੋ ਗਿਆ ਹੈ ਤਾਂ ਉਹ ਆਪਣੇ ਕਾਲਜ ਨੂੰ ਰਿਕੁਐਸਟ ਕਰਨ, ਯੂਨੀਵਰਸਿਟੀ ਨੂੰ ਰਿਕੁਐਸਟ ਕਰਨ, ਇੰਸਟੀਟਿਊਸ਼ਨ ਨੂੰ ਰਿਕੁਐਸਟ ਕਰਨ ਤੇ ਨਵਾਂ ਪੀ ਏ ਐਲ ਲੈਟਰ ਜਿਹੜਾ ਹੈ ਉਹ ਅਟੈਚ ਕਰਕੇ ਇੱਕ ਵੈਬ ਫਾਰਮ ਰੇਸ ਕਰ ਦੇਣ ਤੇ ਆਪਣੇ ਡਾਕੂਮੈਂਟ ਜਿਹੜਾ ਉਹ ਨਵਾਂ ਉੱਥੇ ਐਡ ਕਰ ਦੇਣ ਆਪਣੀ ਫਾਈਲ ਦੇ ਵਿੱਚ, ਤਾਂ ਉਹਨਾਂ ਦਾ ਡਿਸੀਜਨ ਜਿਹੜਾ ਨੈਗੇਟਿਵ ਹੋਣ ਦੀ ਉਮੀਦ ਕੀਤੀ ਜਾ ਸਕਦੀ, ਉਹ ਪੋਜ਼ਿਟਿਵ ਹੋ ਸਕਦਾ ਹੈ। ਉਸ ਤੋਂ ਇਲਾਵਾ ਜਿਨ੍ਹਾਂ ਦੇ ਇਸ ਤਰ੍ਹਾਂ ਦੇ ਰਿਜੈਕਸ਼ਨ ਆਏ ਨੇ, ਉਹਨਾਂ ਨੂੰ ਚਾਹੀਦਾ ਕਿ ਉਹ ਦੁਬਾਰਾ ਰੀਫਾਈਲਿੰਗ ਕਰਨ, ਪਰ ਉਦੋਂ ਕਰਨ ਜਦੋਂ ਉਹਨਾਂ ਨੂੰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਮਿਲ ਜਾਂਦਾ ਹੈ। ਉਸ ਤੋਂ ਪਹਿਲਾਂ ਨਵੀਂ ਫਾਈਲਿੰਗ ਨਾ ਕਰਨ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਜਿੰਨਾ ਹੋ ਸਕੇ ਸ਼ੇਅਰ ਕਰਿਓ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਸਿਰਫ ਤੁਹਾਡੀ ਗੱਲ ਹੁੰਦੀ ਹੈ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਇਆ ਜਾਂਦਾ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।